ਇੰਡੀਅਨ ਟੀਵੀ ਨਿਊਜ਼ ਕੋਟਕਪੂਰਾ ਪੰਜਾਬ। ਬਾਲਾ ਜੀ ਲੰਗਰ ਸੇਵਾ ਸਮਿਤੀ ਵੱਲੋਂ ਜੋ ਅੱਜ ਬਾਲਾਜੀ ਚੈਰੀਟੇਬਲ ਟੈਸਟ ਲੈਬੋਰਟਰੀ ਖੋਲ੍ਹੀ ਗਈ ਹੈ, ਉਸ ਦਾ ਉਦਘਾਟਨ ਚਤਰ ਸਿੰਘ ਸਵਾਮੀ ਜੀ, ਜੋ ਸੰਤ ਬਾਬਾ ਬੋਰੇ ਵਾਲੇ ਜੀ ਦੇ ਪੁੱਤਰੇ ਨੇ, ਉਹਨਾਂ ਨੇ ਆ ਕੇ ਰਿਬਨ ਕੱਟ ਕੇ ਉਦਘਾਟਨ ਕੀਤਾ ਔਰ ਉਹਨਾਂ ਦੱਸਿਆ ਕਿ ਇੱਥੇ ਜੋ ਟੈਸਟ ਹੋਇਆ ਕਰਨਗੇ, ਉਹ ਪੰਜਾਹ ਪਰਸੈਂਟ ਲੈਸ ਤੇ ਟੈਸਟ ਹੋਇਆ ਕਰਨਗੇ ਤੇ ਸਾਰੀ ਸੰਗਤ ਨੂੰ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਇੱਥੋਂ ਟੈਸਟ ਕਰਵਾ ਕੇ ਆਪਣਾ ਲਾਭ ਉਠਾਓ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਇਹਦਾ ਅੰਦਰ ਰੱਖ ਲਓ।
ਬਹੁਤ ਯੰਗ ਆ ਨਾ।
ਚੋਪੜਾ ਸਾਹਿਬ, ਫੋਟੋ ਕਰਾ ਲਓ। ਚੋਪੜਾ ਸਾਹਿਬ, ਫੋਟੋ।
ਮਹਾਰਾਜ ਕੀ ਜੈ! ਬੋਲ ਸੰਤ ਬੋਰੇ ਵਾਲੇ ਕੀ ਜੈ!
ਬੋਲੋ ਬਾਲਾਜੀ ਮਹਾਰਾਜ ਕੀ ਜੈ।
ਚੀਚੂ ਠੰਡਾ ਹੋ ਜਾਂਦਾ।
ਇਹਦਾ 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 ਹਾਂ ਸਰ, ਤੁਸੀਂ ਲੱਗੀ ਹੋ।
ਹੈਰੀ, ਦੁਕਾਨ ਤੇ ਜਾਓ ਦੁਕਾਨ।
ਸਰਕਾਰ ਦਾ ਮਾਨ ਚੰਗਾ। ਸ਼ੁਭ ਸ਼ੁਭ ਇਹ ਉਸਨੇ ਦਾ।
ਇਹਨੂੰ ਇੱਕ ਡਾਕਟਰ ਰੱਖੋ, ਸਾਰਿਆਂ ਦੇ ਪੜ੍ਹਾਈ ਉਹੀ ਬਾਹਰੋਂ ਲਿਆਉਣ ਦਾ ਲੋੜ ਤੇ ਨਿਸ਼ੁਲਕ ਨਿਸ਼ੁਲਕ ਨਹੀਂ ਤਾਂ ਸੋਲਰ ਪੈਨਲਾਂ ਦੇ ਲਾ ਕੇ ਆਪਣਾ ਖਰਚਾ ਵੀ ਕੋਈ ਹੈ ਆਪਣਾ ਆਪਾਂ ਕਮਾ ਕੇ ਕੀ ਕਰਨੇ। ਜਨ ਕਲਿਆਣ ਦਾ ਭਲਾ ਜਨ ਦਾ ਇਹਦਾ ਬਣਾਉਣਾ, ਇਹਦਾ ਉਹਦੇ ਚ ਪੜ੍ਹਾਈ ਵੀ, ਸੰਭਾਲ ਵੀ, ਹਰ ਚੀਜ਼, ਸਿਖਲਾਈ ਵੀ ਨਾਲ।
ਫਾਈਟ ਵੀ ਕਰ ਹੀ ਰਹੀ ਹੈ। ਕਰੋ।
ਇਹਦੇ ਕੋਲ ਆਪਣਾ ਭਲਿਆ ਨਹੀਂ ਕਰਦੇ, ਇਹਦੇ ਵਿੱਚ ਕਰਨਾ, ਇਹਦੇ ਇਹ ਵੀ ਲੈਣਾ ਜ਼ਰੂਰੀ ਹੈ। ਕਰ ਦੇਂਗੇ ਉਹ ਵੀ ਉਹ ਵੀ ਇਹ ਕਰਨ ਦਾ ਬਹੁਤ ਸੋਹਣਾ ਕੰਮ ਕਰਦੇ ਦਾ ਕਰ ਲਿਆ, ਆਹ ਕੰਮ ਕਰ ਲਿਆ, ਛੋਟੇ ਛੋਟੇ ਬੰਦਿਆਂ ਨੂੰ।
ਆਹ ਲਗਾ ਲਈ ਦੋ।
ਤਤਸਤ ਹਰੀਓਮ ਤਤਸਤ। श्री बालाजी महाराज की, बोलो स्वामी महेश मुनि जी महाराज की, सत्य सनातन धर्म की, क्षेत्र के देवी देवताओं की। ਸ੍ਰੀ ਬਾਲਾਜੀ ਮਹਾਰਾਜ ਸੇਵਾ ਦਾ ਇੱਕ ਕਦਮ ਹੋਰ, ਸਮੂਹ ਸੰਗਤ, ਸਮੂਹ ਭਗਤ ਜਨ, ਸਮੂਹ ਬਾਲਾ ਜੀ ਦਾ ਪਰਿਵਾਰ, ਬਾਲਾ ਜੀ ਦੇ ਸੇਵਕ, ਨਗਰ ਦੇ ਸਮਾਜ ਦੇ ਲੋਕਾਂ ਦੇ ਭਲੇ ਦੀ ਖਾਤਰ ਸ੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ ਐਂਡ ਵੈਲਫੇਅਰ ਸੁਸਾਇਟੀ ਕੋਟਕਪੂਰਾ, ਜੋ ਪਹਿਲਾਂ ਸੇਵਾ ਸੰਗਤ ਸਮਿਤੀ ਕਰ ਰਹੀ ਹੈ, ਉਦੋਂ ਇੱਕ ਨਵਾਂ ਹੋਰ ਉਪਰਾਲਾ ਜੋ ਸ੍ਰੀ ਬਾਲਾ ਜੀ ਚੈਰੀਟੇਬਲ ਲੋਟਰੀ ਦਾ ਸ਼ੁਭ ਮਹੂਰਤ ਅਗਸਤ ਇੱਕੀ, ਆਪਣੇ ਇੱਕੀ ਅਗਸਤ ਨੂੰ ਦਿਨ ਵੀਰਵਾਰ ਸ਼ੁਭ ਮੰਗਲ ਸਮੇਂ, ਜੋ ਸੰਤਾਂ ਦੇ ਬਾਬਾ ਬੋਰੇ ਵਾਲਿਆਂ ਦੇ ਦਰ ਘਰ ਦੇ ਗਊਸ਼ਾਲਾ ਬਾਬਾ ਬੋਰੇ ਵਾਲਿਆਂ ਦੀ ਮਹਾਂਪੁਰਸ਼ਾਂ ਦੇ ਭਗਤ ਸੇਵਕ, ਉਹਨਾਂ ਦੇ ਅਨੁਯਾਈਆਂ ਵੱਲੋਂ, ਉਹਨਾਂ ਦੇ ਪਰਿਵਾਰਕ ਸਾਰੇ ਸਦੱਸਿਆਂ ਵੱਲੋਂ ਜੋ ਇਹਦਾ ਸ਼ੁਭ ਮਹੂਰਤ ਕਰਿਆ ਗਿਆ ਹੈ। ਗੁਰੂ ਮਹਾਰਾਜ ਸਭ ਨੂੰ ਤੰਦਰੁਸਤੀ ਮੰਗਲਮੈ, ਗੁਰੂ ਆਪਣੇ ਧਨੰਤਰੀ ਵੈਦ ਜੀ ਸਭ ਨੂੰ ਸਵਸਥ ਦਾ ਇੱਥੋਂ ਸਭ ਜੀਉ ਜੀ ਆਵੇ, ਖੁਸ਼ੀ ਖੁਸ਼ੀ ਜਾਵੇ, ਰੋਗ ਦਾ ਨਾਸ਼ ਹੋਵੇ, ਧਰਮ ਦੀ ਜੈ ਜੈਕਾਰ ਹੋਵੇ। ਸਾਡਾ ਸਨਾਤਨ ਧਰਮ, ਗਊ ਮਾਤਾ ਧਰਮ ਕਰਮ ਲਈ ਸਦਾ ਹੀ ਸਾਡੇ ਬੱਚੇ ਅਗਰੇ ਰਹਿਣ, ਇਸੇ ਤਰ੍ਹਾਂ ਮਨ ਧਨ ਨਾਲ ਸੇਵਾ ਕਰਦੇ ਰਹਿਣ ਤੇ ਗੁਰੂ ਮਹਾਰਾਜ ਸਭ ਨੂੰ ਇੱਥੋਂ ਤੰਦਰੁਸਤ ਹੋਣ ਦਾ ਅਸੀਂ ਇਹੀ ਆਸ਼ੀਰਵਾਦ ਦਿੰਦੇ ਹਾਂ, ਇਹੀ ਸਭ ਨੂੰ ਸੁਨੇਹਾ ਦਿੰਦੇ ਹਾਂ, ਇਹੀ ਸਾਡਾ ਮੈਸੇਜ ਹੈ, ਇਹੀ ਸਾਡਾ ਸੰਦੇਸ਼ ਹੈ। ਦਿਨੋਂ ਦਿਨ ਆਪਾਂ ਸਭ ਸਨਾਤਨ ਕੀ, ਧਰਮ ਕੀ, ਸਾਧੂਓਂ ਕੀ, ਸਮਾਜ ਕੀ ਸੇਵਾ ਕਰਦੇ रहें, ਲੋਕ ਭਲਾਈ ਕੇ ਭਲੇ ਧਰਮਾਰਥ ਕਰਦੇ रहें। ਬੋਲੋ ਬਾਲਾਜੀ ਮਹਾਰਾਜ ਕੀ
ਜੈ। ਹਾਂਜੀ, ਕਰਨ ਤੁਸੀਂ ਬੋਲ।
ਕਰੋ ਅੱਜ।
ਜੈ ਸ਼੍ਰੀ ਬਾਲਾ ਜੀ।
ਮਾੜੇ।
ਸ਼੍ਰੀ ਸ਼੍ਰੀ ਮਹਾਰਾਜ ਚਤਰਦਾਸ ਜੀ ਮਹਾਰਾਜ ਦੇ ਜੀ ਦੇ ਕਰ ਕਮਲਾਂ ਨਾਲ ਅੱਜ ਇਹ ਆਪਣੀ ਲੈਬੋਰਟਰੀ ਦਾ, ਸ਼੍ਰੀ ਬਾਲਾ ਜੀ ਚੈਰੀਟੇਬਲ ਲੈਬੋਰਟਰੀ ਦਾ ਉਦਘਾਟਨ ਹੋਇਆ ਹੈ। ਅਸੀਂ ਬੜੇ ਧੰਨਭਾਗੀ ਹਾਂ, ਮਹਾਰਾਜ ਜੀ ਨੇ ਇੱਥੇ ਕਦਮ ਰੱਖੇ। ਅਸੀਂ ਬੜਾ ਅ, ਧੰਨਵਾਦੀ ਸ਼ਹਿਰ ਵਾਸੀਆਂ ਦੇ ਹਾਂ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਸੰਸਥਾ ਚੱਲ ਰਹੀ ਹੈ। ਪਹਿਲਾਂ ਤੁਹਾਨੂੰ ਪਤਾ ਰੋਟੀ ਬੈਂਕ ਆਪਣਾ ਸੇਵਾ ਕਰ ਰਿਹਾ ਲਗਾਤਾਰ ਜ਼ਰੂਰਤਮੰਦਾਂ ਦੀ, ਤੇ ਹੁਣ ਲੈਬੋਰਟਰੀ ਵੀ ਇਸੇ ਤਰ੍ਹਾਂ ਦਿਨ ਰਾਤ ਜਦੋਂ ਹੁਕਮ ਹੋਊਗਾ ਉਦੋਂ ਸੇਵਾ ਕਰੇਗੀ। ਤੇ ਸਵੇਰੇ ਸਾ- ਸਾਢੇ ਛੇ ਤੋਂ ਸ਼ਾਮ ਦੇ ਛੇ ਵਜੇ ਤੱਕ ਇਹਦਾ ਟਾਈਮ ਹੈ। ਤੇ ਤੁਸੀਂ, ਮੈਂ ਕਹਿੰਦਾ, ਇਹ ਜਿਹੜੀ ਸੇਵਾ ਸ਼ੁਰੂ ਕੀਤੀ ਅਸੀਂ, ਇਹਦਾ ਲਾਭ ਵੱਧ ਤੋਂ ਵੱਧ ਉਠਾਓ। ਜੈ ਸ਼੍ਰੀ ਰਾਮ।
ਸਮਿਤੀ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਜਿਹੜਾ ਕਿ ਲੈਬੋਰਟਰੀ ਅੱਜ ਸਵਾਮੀ ਜੀ ਚਤਰਦਾਸ ਜੀ ਆਏ ਹੋਏ ਨੇ, ਇਹਨਾਂ ਦੇ ਚਰਨ ਕਮਲਾਂ ਨਾਲ ਅੱਜ ਇਹ ਉਦਘਾਟਨ ਕੀਤਾ ਗਿਆ ਹੈ। ਸਾਰੇ ਸ਼ਹਿਰ ਨੂੰ ਆ ਵੀ ਇਹ ਨਿਵਾਸੀ ਵੀ ਆਏ ਹੋਏ ਆ, ਸਾਡੇ ਪ੍ਰੈਸ ਰਿਪੋਰਟਰ ਵੀ, ਸਾਡੇ ਰਜੀਵ ਸ਼ਰਮਾ ਜੀ, ਸਾਡੇ ਬੀਬੀ ਸਿੰਘ ਜੀ, ਸਾਡੇ ਚਰਨਦਾਸ ਜੀ, ਸਾਡੇ ਰਮੇਸ਼, ਸਾਡੇ ਸੋਨੂ ਗਬਰੀ ਚੰਦਰ ਜੀ, ਸਾਡੇ ਅ, ਸੰਸਥਾ ਦੇ ਪੀਆਰਓ ਹੈ, ਉਹ ਵੀ ਵਿਸ਼ੇਸ਼ ਤੌਰ ਤੇ ਇੱਥੇ ਆਏ ਹੋਏ ਹੈ। ਸਾਰਿਆਂ ਨੂੰ ਜੀ ਆਇਆਂ ਨੂੰ ਹੈ। ਤੇ ਬਾਕੀ ਇਹ ਲੈਬੋਰਟਰੀ ਦੇਖੋ ਜੀ, ਪੰਜਾਹ ਪਰਸੈਂਟ ਲੈਸ ਤੇ ਇੱਥੋਂ ਦੀ ਅ, ਚੱਲੇਗੀ। ਜਿਹੜੇ ਕਿ ਜ਼ਰੂਰਤਮੰਦ ਅ, ਜੋ ਵੀ ਹੈ ਕੋਈ, ਚਾਹੇ ਉਹ ਅਮੀਰ ਹੈ, ਚਾਹੇ ਕੋਈ ਗਰੀਬ ਹੈ, ਇੱਥੇ ਆ ਕੇ ਉਹ ਹਰ ਤਰ੍ਹਾਂ ਦਾ ਉਹ ਟੈਸਟ ਕਰਾ ਸਕਦਾ ਹੈ, ਜਿਹੜਾ ਕਿ ਉਹ ਪੰਜਾਹ ਪਰਸੈਂਟ ਲੈਸ ਤੇ ਇੱਥੇ ਅ, ਹੋਵੇਗਾ। ਤੇ ਆਪਾਂ ਆਈਓ ਮਾਨਵ ਸੇਵਾ ਹੈ ਤੇ ਆਈਓ ਧਾਰਮਿਕ ਸੇਵਾ ਹੈ। ਆਪਾਂ ਇਹਨੂੰ ਅੱਗੇ ਲੈ ਕੇ ਹੋਰ ਜਾਣਾ ਹੈ। ਸਾਡਾ ਤੁਸੀਂ ਸਾਥ ਦਿਓ, ਆਪਾਂ ਹੋਰ ਮਾਨਵਤਾ ਦੀ ਸੇਵਾ ਕਰੀਏ। ਸਾਡੇ ਅਖਿਲ ਕੌਸ਼ਿਕ ਜੀ ਖੜੇ ਹੈ, ਅਸੀਂ ਇਹਨਾਂ ਦਾ ਵੀ ਜੀ ਆਇਆਂ ਨੂੰ ਕਹਿੰਦੇ ਹਾਂ। ਸਾਡੇ ਰਾਮ ਸ਼ਰਮਾ ਜੀ ਵੀ ਆਏ, ਉਹਨਾਂ ਦਾ ਵੀ ਜੀ ਆਇਆਂ ਨੂੰ। ਜੈ ਸ਼੍ਰੀ ਰਾਮ।
ਜੈ ਸ਼੍ਰੀ।